Parshawan ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਬਟਾਲਾ ਦੇ ਬਸੰਤ ਨਗਰ ਮੁਹੱਲੇ 'ਚ ਬੈਠੇ ਹਾਂ, ਜਿੱਥੇ ਇੱਕ ਮਾਣ ਵਾਲੀ ਗੱਲ ਹੈ, ਕਿਉਂਕਿ ਅਕਸਰ ਗੱਲਾਂ ਹੁੰਦੀਆਂ ਪੰਜਾਬ ਦੀਆਂ ਧੀਆਂ ਦੀਆਂ, ਭਾਰਤ ਦੀਆਂ ਧੀਆਂ ਦੀਆਂ। ਇੱਕ ਛੋਟੀ ਜਿਹੀ ਬੱਚੀ, ਮਾਸੂਮ ਜਿਹੀ ਬੱਚੀ, ਜਿਹਨੇ ਬੜਾ ਨਾਮ ਨਾ ਖੱਟਿਆ, ਇੱਕ ਕਰਾਊਨ ਜਿੱਤ ਕੇ ਲਿਆਈ ਹੈ ਔਰ ਬੜੀ ਖੁਸ਼ ਹੈ, ਉਹਦੇ ਪਰਿਵਾਰ 'ਚ ਖੁਸ਼ੀਆਂ ਦਾ ਮਾਹੌਲ ਹੈ। ਆਓ, ਉਹਨਾਂ ਦੇ ਮਦਰ ਸਾਡੇ ਨਾਲ ਮੌਜੂਦ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੱਸੋ ਕਿ ਮੌਲੀ ਚੀਮਾ ਜਿਹੜੀ ਹੈ, ਇਹਨੇ ਕਿੱਥੇ ਜਾ ਕੇ ਕੰਪੀਟੀਸ਼ਨ ਜਿੱਤਿਆ, ਕਾਹਦਾ ਜਿੱਤਿਆ ਤੇ ਕਿੰਨਵੇਂ ਨੰਬਰ ਤੇ ਰਹੀ ਹੈ?
ਜੀ, ਜੀ, ਮੌਲੀ ਚੀਮਾ ਨੇ ਆਪਣਾ ਦਿੱਲੀ 'ਚ ਗਏ ਰੈਡੀਸਨ ਬਲੂ ਹੋਟਲ 'ਚ ਦਵਾਰਕਾ, ਉੱਥੋਂ ਜਿੱਤਿਆ ਵਾ ਤੇ ਫਸਟ ਆਈ ਆ ਮਾਡਲਿੰਗ 'ਚ।
ਕਿੰਨੀ ਏਜ ਹੈ ਜੀ?
ਇਹਦੀ ਅੱਠ ਸਾਲ ਦੀ, ਅੱਠਵੇਂ ਸਾਲ 'ਚ ਲੱਗੀ ਹੈ।
ਅੱਠ ਸਾਲ ਦੀ ਏਜ ਹੈ। ਇਹਨੂੰ ਕਦੋਂ ਤੋਂ ਸ਼ੌਂਕ ਸੀ ਤੇ ਤੁਹਾਨੂੰ ਕਦੋਂ ਪਤਾ ਲੱਗਾ? ਕਿਉਂਕਿ ਅੱਜ ਕੱਲ੍ਹ ਤਾਂ ਜ਼ਿਆਦਾ ਮਾਂ-ਬਾਪ ਇਹ ਕਰਦੇ ਆ ਕਿ ਬੱਚਿਆਂ ਨੂੰ ਕਿ ਇੰਨੇ ਪਰਸੈਂਟ ਨੰਬਰ ਲਿਆਓ, ਉਹਨਾਂ ਦੇ ਬੋਝ ਪਾਉਂਦੇ ਆ ਸਟੱਡੀ ਦਾ। ਅਸੀਂ ਬਾਰ-ਬਾਰ ਚੈਨਲ ਰਾਹੀਂ ਕਹਿੰਦੇ ਆ, ਪਰ ਬੱਚਿਆਂ ਦੇ ਬੜੇ ਗੁਣ ਹੁੰਦੇ ਆ। ਤੁਸੀਂ ਕਦੋਂ ਵੇਖਿਆ ਕਿ ਸਾਡੀ ਇਸ ਬੱਚੀ ਨੂੰ ਇਸ ਲਾਈਨ ਦਾ ਵੀ ਸ਼ੌਂਕ ਹੈ ਤੇ ਅਸੀਂ ਉਹਨੂੰ ਇਸ ਲਾਈਨ 'ਚ ਅੱਗੇ ਵਧਾਉਣਾ?
ਬੋਝ ਤੇ ਹਰ ਪੇਰੈਂਟਸ ਦੀ ਇੱਕੋ ਹੀ ਮਤਲਬ ਕਿ ਮਿਸਾਲ ਲਾ ਲਓ, ਗੱਲ ਲਾ ਲਓ ਕਿ ਹਰ ਇੱਕ ਪੇਰੈਂਟਸ ਇਹੀ ਚਾਹੇਗਾ ਕਿ ਸਾਡੇ ਬੱਚੇ ਪੜ੍ਹਨ, ਕੋਈ ਇਸ ਚੀਜ਼ ਵੱਲ ਨਹੀਂ ਤੁਰੇਗਾ। ਮੰਨ ਲਓ ਕਿ ਮੇਰੀ ਬੇਟੀ ਅੱਜ ਫਸਟ ਆਈ ਆ, ਤੁਸੀਂ ਵੀਡੀਓ ਬਣਾਉਂਦੇ ਵੇ, ਧੰਨਵਾਦ ਤੁਹਾਡੇ ਭਰਾਵਾਂ ਦਾ, ਕਿਉਂਕਿ ਘਰ ਬੈਠਿਆਂ ਅਸੀਂ ਉਹ ਮੈਸੇਜ ਨਹੀਂ ਦੇ ਸਕਦੇ ਜੋ ਪ੍ਰੈਸ ਵਾਲੇ ਸਾਡੇ ਭਰਾਵਾਂ ਨੇ ਘਰ ਘਰ ਪਹੁੰਚਾਉਣਾ। ਤੇ ਬੱਚੇ ਦਾ ਨਾਮ ਅਸੀਂ ਨਹੀਂ ਕਰਨਾ, ਤੁਸੀਂ ਸਾਰਿਆਂ ਨੇ ਉੱਚਾ ਕਰਨਾ। ਚਾਹੇਗਾ ਹਰ ਕੋਈ, ਮੇਰੀ ਬੇਟੀ ਨੂੰ ਦੇਖੇਗਾ ਨਾ, ਹਰ ਕੋਈ ਕਹੇਗਾ ਕਿ ਮੇਰਾ ਬੱਚਾ ਵੀ ਇਸ ਲੈਵਲ 'ਤੇ ਜਾਏ। ਉਹਨਾਂ ਦੇ ਮਨ 'ਚ ਇੱਛਾ ਜ਼ਰੂਰ ਜਾਗੇਗੀ, ਪਰ ਲਿਜਾਏਗਾ ਕੋਈ ਨਹੀਂ, ਕਿਉਂਕਿ ਬੱਚੇ ਦੀ ਇੱਛਾ ਨੂੰ ਦਬਾ ਦਿੰਦਾ ਹਰ ਕੋਈ। ਜਦੋਂ ਇਹ ਤਿੰਨ ਸਾਲ ਦੀ ਸੀ ਨਾ, ਤੇ ਇਹਨਾਂ ਦੇ ਸਕੂਲ ਨਾ ਕੇ ਕੇ ਐਚ ਡੀ, ਯਾਨੀ ਕਿ ਕਿਸਮੇ ਕਿਤਨਾ ਦਮ ਟੀ ਵੀ ਸ਼ੋਅ ਹੁੰਦਾ ਸੀਗਾ, ਟੀ ਵੀ ਰਾਊਂਡ, ਉਹਦੇ 'ਚ ਡਾਂਸ ਸੀ, ਮਾਡਲਿੰਗ ਸੀਗੀ। ਉੱਥੇ ਆਏ, ਉੱਥੇ ਬੱਚਿਆਂ ਨੂੰ ਮਤਲਬ ਕਿ ਕਰਾ ਕੇ ਦਿਖਾਉਂਦੇ ਪਏ ਸੀ, ਡਾਂਸ ਦਿਖਾਉਂਦੇ, ਕਹਿੰਦੇ ਮੰਮਾ ਮੈਂ ਕਰਨਾ। ਅਚਾਨਕ ਹੀ ਮੈਂ ਲੈਣ ਗਈ ਸੀ ਇਹਨੂੰ ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਭਰ ਤੂੰ ਆਪਣਾ ਫਾਰਮ, ਤੇਰਾ ਦਿਲ ਕਰਦਾ? ਕਹਿੰਦੀ ਹਾਂਜੀ। ਉਦੋਂ ਵੀ ਇਹ ਸਿਕਸ 'ਚ ਸੈਵਨ ਸਿਕਸ 'ਚ ਗਈ ਆ ਮੇਰੇ ਖਿਆਲ 'ਚ ਰਾਊਂਡ 'ਚ। ਉਦੋਂ ਵੀ ਆਪਣਾ ਥੋੜ੍ਹੀ ਨਿਰਾਸ਼ਾ ਹੋ ਕੇ ਆਈ ਇਹਨੂੰ ਕਿ ਫਸਟ ਸੈਕਿੰਡ ਨਹੀਂ ਆਈ, ਉਸ ਤੋਂ ਬਾਅਦ ਆਈ ਸੀ। ਫਿਰ ਵੀ ਇਹਨੇ ਕਿਹਾ ਕਿ ਮੰਮਾ ਮੈਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਜਾਓ। ਕਦੀ ਕਿਤੇ ਬੰਦੇ ਨੂੰ ਹਾਰਨਾ ਪੈਂਦਾ ਵਾ, ਕਦੀ ਕਿਤੇ ਜਿੱਤਣਾ ਪੈਂਦਾ ਵਾ, ਪਰ ਜਿਹੜੀ ਇਹਦੀ ਖਵਾਇਸ਼, ਉਹਦੀ ਖਵਾਇਸ਼ ਦੇ ਨਾਲ ਨਾਲ ਅਸੀਂ ਤੁਰਦੇ ਰਹੇ ਹਮੇਸ਼ਾ।
ਤੁਸੀਂ ਇਹਦੇ ਵਾਸਤੇ, ਬੱਚੀ ਦੇ ਗੁਣ ਨੂੰ ਤਰਾਸ਼ਣ ਵਾਸਤੇ ਕਿਸੇ ਟ੍ਰੇਨਰ ਕੋਲ ਗਏ, ਕਿਸੇ ਦੀ ਸਲਾਹ ਲਈ, ਜਾਂ ਘਰ ਵਿੱਚ ਹੀ ਇਹਨੂੰ ਥੋੜ੍ਹਾ ਜਿਹਾ ਟ੍ਰੇਨਿੰਗ ਦਿੰਦੇ ਰਹੇ ਹੋ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਚੱਲਣਾ? ਕਿਉਂਕਿ ਮਾਡਲਿੰਗ 'ਚ ਬਹੁਤ ਕੁਝ ਵੇਂਹਦੇ ਆ, ਰੰਗ ਰੂਪ ਵੇਂਹਦੇ ਆ, ਕੱਪੜੇ ਵੇਖਦੇ ਆ ਬੱਚੇ ਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਉਸ ਤੋਂ ਬਾਅਦ ਚੱਲਣਾ ਫਿਰਨਾ ਵੇਂਹਦੇ ਆ, ਬੈਠਣਾ ਉੱਠਣਾ ਵੇਂਹਦੇ ਆ, ਹਰ ਤਰ੍ਹਾਂ ਦੀ ਤਹਿਜੀਬ ਵੇਂਹਦੇ ਆ।
ਜੀ।
ਕਿੱਦਾਂ ਇਹਨੂੰ ਟ੍ਰੇਨਿੰਗ ਦਿੱਤੀ? ਕਿਉਂਕਿ ਬੱਚੇ ਨੂੰ ਸਿਖਾਉਣਾ ਬਹੁਤ ਔਖਾ ਹੁੰਦਾ। ਕੋਈ ਟ੍ਰੇਨਰ ਕੀਤਾ ਸੀ ਜਾਂ ਖੁਦ ਤੁਸੀਂ ਇਹਨੂੰ ਟਾਈਮ ਦਿੰਦੇ ਰਹੇ ਹੋ ਸਪੈਸ਼ਲ?
ਨਹੀਂ, ਆਪਾਂ ਨੂੰ ਕੋਈ ਟਾਈਮ ਨਹੀਂ ਦਿੱਤਾ। ਇੱਕ ਦੋ ਥਾਂ 'ਤੇ ਇਹਦੀ ਕਲਾਸ ਲਗਾਈ ਸੀ, ਪਰ ਜਿਸ ਤਰ੍ਹਾਂ ਪੰਦਰਾਂ ਕੁ ਦਿਨ ਕਰਨਾ, ਇਹਨੇ ਕਹਿਣਾ ਮੈਂ ਨਹੀਂ ਕਰਨਾ, ਮੈਂ ਖੁਦ ਹੀ ਕਰਨਾ ਵਾ। ਉਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮਤਲਬ ਬਟਾਲਾ ਇੱਕ ਐਸੀ ਧਰਤੀ ਹੈ ਕਿ ਜਿਹਨੂੰ ਵਿਰਾਸਤ 'ਚ ਹਰ ਇੱਕ ਚੀਜ਼ ਮਿਲਦੀ ਹੈ। ਉਹਨੂੰ ਵਿਰਾਸਤ 'ਚ ਮਤਲਬ ਕਿ ਮੰਨ ਲਓ ਕੋਈ ਵੀ ਹੁਨਰ ਆ, ਉਹ ਇਹਨੂੰ ਹੁਨਰ ਹੀ ਮਿਲਿਆ ਵਾ। ਅਸੀਂ ਕਿਤੋਂ ਨਹੀਂ ਨਾ ਨਹੀਂ ਸਿਖਾਉਣ ਦਾ ਸਾਡੇ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ, ਨਾ ਘਰਦਿਆਂ ਕੋਲ ਕਿਸੇ ਹੁੰਦਾ, ਬਸ ਸਕੂਲ ਜਾਂਦੀ ਹੈ। ਸਟੱਡੀ 'ਚ ਬਹੁਤ ਵਧੀਆ ਵਾ, ਇਹ ਨਹੀਂ ਕਿ ਸਟੱਡੀ 'ਚ ਘੱਟ ਵਾ, ਹਰ ਇੱਕ ਚੀਜ਼ 'ਚ ਬੱਚਾ ਨੰਬਰ ਵਨ ਆ ਤੇ ਫਿਰ ਉਹਨੂੰ ਅੱਗੇ ਜਾਣਾ ਚਾਹੀਦਾ। ਉਹਦੀ ਖਵਾਇਸ਼ ਸੁਪਨਾ ਪੂਰਾ ਕਰਨਾ ਸਾਡਾ ਹੀ ਫਰਜ਼ ਵਾ।
ਰੇਖਾ ਚੀਮਾ ਜੀ, ਤੁਸੀਂ ਇੱਕ ਸਮਾਜ ਸੇਵਕ ਹੀ ਹੋ, ਅਕਸਰ ਤੁਹਾਨੂੰ ਫੀਲਡ 'ਚ ਜਾਣਾ ਪੈਂਦਾ, ਬਹੁਤ ਘੱਟ ਸਮਾਂ ਲੱਗਦਾ, ਪਰ ਜੇ ਬੱਚੀ ਵਾਸਤੇ ਹੀ ਗੱਲ ਕਰੀਏ, ਇਹ ਕਿਹੜੇ ਸਕੂਲ 'ਚ ਪੜ੍ਹਦੀ ਹੈ ਤੇ ਸਟੱਡੀ ਦੇ ਨਾਲ ਨਾਲ ਇਹ ਮਾਡਲਿੰਗ ਨੂੰ ਮੇਨਟੇਨ ਕਰਨਾ ਇਹ ਬੜਾ ਇੱਕ ਔਖਾ ਕੰਮ ਹੁੰਦਾ ਬੱਚੇ ਵਾਸਤੇ, ਇੱਕ ਦੋਹਰਾ ਬੋਝ ਹੁੰਦਾ ਕਿ ਨਾਲ ਸਟੱਡੀ ਵੇਖਣੀ, ਕੰਪ ਕੰਪੀਟੀਸ਼ਨ ਸਟੱਡੀ ਦਾ ਵੀ, ਨਾਲ ਇਹ ਮਾਡਲਿੰਗ ਦਾ ਵੀ ਫੀਲਡ ਵੇਖਣਾ।
ਜੀ।
ਕਿਸ ਤਰ੍ਹਾਂ ਇਹ ਮੇਨਟੇਨ ਕਰਦੀ ਹੈ ਅਤੇ ਤੁਹਾਡੇ ਪਰਿਵਾਰ ਵੱਲੋਂ ਕਿੱਦਾਂ ਦੀ ਮਦਦ ਮਿਲਦੀ ਇਹਨੂੰ?
ਜੀ, ਮਤਲਬ ਵੀ ਜਦੋਂ ਦੇ ਪਹਿਲਾਂ ਪਾਪਾ ਸੀਗੇ, ਉਦੋਂ ਹੀ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀਗੀ, ਛੋਟੀ ਸੀ, ਦੋ ਤਿੰਨ ਸਾਲ ਦਾ ਬੱਚਾ, ਤੁਹਾਨੂੰ ਪਤਾ ਕਿ ਕਾਫੀ ਉਹਦੇ 'ਚ ਮਤਲਬ ਕਿ ਵਧੀਆ ਨੰਬਰ ਲੈਂਦੀ ਸੀ ਕਿਸ ਤਰ੍ਹਾਂ। ਉਸ ਤੋਂ ਬਾਅਦ ਇਹਦੇ ਪਾਪਾ ਦੀ ਡੈਥ ਹੋਈ, ਥੋੜ੍ਹਾ ਕੁ ਘਰ 'ਚ ਪ੍ਰੋਬਲਮ ਆ ਗਈ, ਇਹਨੂੰ ਮੈਂ ਨਾ ਗੌਰਮੈਂਟ ਸਕੂਲ ਪਾਇਆ। ਉੱਥੇ ਇੱਕ ਬੱਚੀ ਇੰਨਾ ਕੁ ਜਾ ਕੇ ਵਧੀਆ ਚੱਲੀ ਨਾ, ਕਿਸੇ ਨੂੰ ਇਹ ਸ਼ਰਮ ਆਉਂਦੀ ਹੋਏਗੀ ਕਿ ਗੌਰਮੈਂਟ ਸਕੂਲ ਨਹੀਂ ਕਹਿਣਾ ਜੀ, ਅਸੀਂ ਅਸੀਂ ਆਪਣੇ ਬੱਚੇ ਨੂੰ ਵਧੀਆ ਸਕੂਲ ਪਾਉਣਾ, ਸਾਡਾ ਬੱਚਾ ਵਧੀਆ ਵਾ। ਪਰ ਸਾਨੂੰ ਕੋਈ ਸ਼ਰਮ ਨਹੀਂ ਹੈ, ਕੋਈ ਗੱਲ ਨਹੀਂ ਹੈ, ਕਿਉਂਕਿ ਸਾਡਾ ਬੱਚਾ ਗੌਰਮੈਂਟ ਸਕੂਲ 'ਚ ਪੜ੍ਹ ਕੇ ਤੁਸੀਂ ਦੇਖਿਆ ਕਿ ਨਾਮ ਕਮਾਉਂਦਾ ਪਿਆ ਵਾ।
ਜਦੋਂ ਦਿੱਲੀ ਗਈ ਏ, ਉੱਥੇ ਕਿੰਨੇ ਕੁ ਬੱਚੇ ਹੈਗੇ ਸੀ ਅਤੇ ਉੱਥੇ ਜਦੋਂ ਇਹਨੂੰ ਇਹ ਪ੍ਰਾਈਜ਼ ਮਿਲਿਆ, ਇਹਦਾ ਨਾਮ ਬਕਾਇਦਾ ਅਨਾਉਂਸ ਹੋਇਆ ਸਟੇਜ 'ਤੇ, ਫਿਰ ਐਜ਼ ਏ ਮਦਰ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ?
ਜੀ। ਜੀ। ਜੀ।
ਕਿੱਦਾਂ ਤੁਸੀਂ ਉੱਥੇ ਸੋਚ ਕੀਤੀ ਵੀ ਤੁਹਾਡਾ ਕੋਈ ਸੁਪਨਾ ਸਾਕਾਰ ਹੋਇਆ? ਉਹ ਥੋੜ੍ਹੀ ਗੱਲ ਸਾਂਝੀ ਕਰੀਏ।
ਜੀ, ਆਪਾਂ ਜਦੋਂ ਦਿੱਲੀ ਗਏ, ਉੱਥੇ ਕਾਫੀ ਬੱਚੇ ਸੀਗੇ। ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਯੰਗ ਲੇਡੀਜ਼ ਵੀ ਸੀ, ਮੈਰਿਡ ਵੀ ਸੀ, ਅਨਮੈਰਿਡ ਸੀ, ਬੱਚੇ ਵੀ ਸੀ। ਜੋ ਬੱਚਿਆਂ ਦੇ ਦੇ ਤਕਰੀਬਨ ਵੀਹ ਪੱਚੀ ਬੱਚੇ ਹੋਣੇ ਆ, ਜਿਨ੍ਹਾਂ ਵਿੱਚ ਇਹਦਾ ਨਾਮ ਅਨਾਉਂਸ ਹੋਇਆ ਵਾ। ਪਹਿਲੋਂ ਉਹਨਾਂ ਨੇ ਇਹਨਾਂ ਇਹਦਾ ਨਾਮ ਅਨਾਉਂਸ ਕੀਤਾ ਗਏ, ਫਿਰ ਬਾਅਦ 'ਚ ਜਿਹੜੇ ਉੱਥੇ ਸਰ ਸੀ ਨਾ, ਜਿਹੜੇ ਕਰਾਉਂਦੇ ਪਏ ਆ, ਉਹ ਬਕਾਇਦਾ ਸਟੇਜ 'ਤੇ ਗਏ, ਉਹਨਾਂ ਨੇ ਸਾਨੂੰ ਵੀ ਬੁਲਾਇਆ ਵਾ। ਸਟੇਜ 'ਤੇ ਜਾ ਕੇ ਉਸ ਤੋਂ ਬਾਅਦ ਜਦੋਂ ਨੀਚੇ ਆਏ ਨਾ, ਆਪਣਾ ਆਪਣੀ ਸੀਟ 'ਤੇ ਆਇਆ, ਉਸ ਤੋਂ ਬਾਅਦ ਸਪੈਸ਼ਲ ਉਹਨਾਂ ਨੇ ਬੁਲਾ ਕੇ ਇਹਨੂੰ ਦੁਬਾਰਾ ਪਿਆਰ ਕੀਤਾ ਕਿ ਮੈਨੂੰ ਨਹੀਂ ਪਤਾ ਕਿ ਉਦੋਂ ਦੀ ਮੇਰੀ ਖੁਸ਼ੀ ਮੈਂ ਜ਼ਾਹਿਰ ਕਰਾਂ ਕਿ ਨਾ ਕਰਾਂ, ਮੈਨੂੰ ਖੁਦ ਹੀ ਨਹੀਂ ਸਮਝ ਲੱਗਦੀ ਪਈ। ਪ੍ਰਾਈਜ਼ ਤਾਂ ਇੱਕ ਅਲੱਗ ਗੱਲ ਆ, ਉਹ ਤਾਂ ਬੱਚੇ ਨੇ ਹਰ ਇੱਕ ਨੇ ਜਿੱਤਿਆ ਵਾ, ਇਹਨੇ ਫਸਟ ਜਿੱਤਿਆ ਵਾ, ਕਿਸੇ ਨੇ ਸੈਕਿੰਡ, ਕਿਸੇ ਨੇ ਥਰਡ, ਪਰ ਜਿਹੜੀ ਉਹ ਖੁਸ਼ੀ ਆ ਉਹ ਅਲੱਗ ਸੀ ਮੇਰੇ ਵਾਸਤੇ।
ਹੁਣ ਖੁਸ਼ੀ ਨੂੰ ਸੈਲੀਬ੍ਰੇਟ ਕੀਤਾ, ਅਜੇ ਵੀ ਲਗਾਤਾਰ ਖੁਸ਼ੀ ਚੱਲ ਰਹੀ ਹੈ, ਅਜੇ ਵੀ ਮੂੰਹ ਮਿੱਠੇ ਕਰਵਾਏ ਜਾ ਰਹੇ ਆ, ਅਤੇ ਕਿੱਦਾਂ ਹੁਣ ਅਗਲਾ ਸਟੈਪ ਕੀ ਹੈ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਦਾ?
ਜੀ। ਪਹਿਲਾਂ ਜਿਸ ਦਿਨ ਅਸੀਂ ਆਏ ਸੀ, ਉੱਧਰ ਸਾਡਾ ਮਤਲਬ ਵੀ ਪੁਰਾਣੇ ਘਰ ਖਜੂਰੀ ਗੇਟ, ਉੱਧਰ ਇਹਦੇ ਦਾਦੂ, ਪਾਪਾ, ਚਾਚੂ ਸਾਰਿਆਂ ਨੇ ਮਤਲਬ ਕਿ ਵਧੀਆ ਤਰੀਕੇ ਨਾਲ ਦਾ welcome ਕੀਤਾ ਵਾ। ਘਰ ਵੀ ਸੁੱਖ ਨਾਲ ਸਾਰੇ ਆਉਂਦੇ ਆ। ਤੁਸੀਂ ਸਾਰੇ ਭਰਾ ਆਏ ਹੋ ਅਤੇ ਕੱਲ੍ਹ ਇਹਦੇ ਛੋਟੀ ਇੱਕ ਪਾਰਟੀ ਰੱਖੀ ਹੈ, ਜਿਹਦੇ ਵਿੱਚ ਸਾਰਿਆਂ ਨੂੰ ਇਨਵਾਈਟ ਕੀਤਾ ਵਾ ਕਿ ਮਤਲਬ ਕਿ ਵੀ ਤੁਸੀਂ ਵਾਰੀ ਵਾਰੀ ਜਿਉਂਦੇ, ਤੁਸੀਂ ਇੱਕੋ ਵਾਰੀ ਆਇਓ।
ਮੇਰਾ ਆਖਰੀ ਸਵਾਲ ਹੈ, ਮੈਂ ਹਰ ਜਗ੍ਹਾ ਪੁੱਛਦਾ, ਚਲੋ ਤੁਹਾਡੀ ਬੱਚੀ ਨੇ ਨਾਮ ਨਾ ਖੱਟਿਆ, ਪਰਮਾਤਮਾ ਕਰੇ ਹੋਰ ਅੱਗੇ ਜਾਏ।
ਜੀ। ਜੀ।
ਅੱਜ ਤੁਸੀਂ ਉਹਨਾਂ ਚੰਦ ਧੀਆਂ ਦੇ ਮਾਂ-ਬਾਪ ਨੂੰ, ਕਿਉਂਕਿ ਚੰਦ ਲੋਕ ਹੀ ਰਹਿ ਗਏ ਆ, ਦੁਨੀਆ ਬੜੀ ਐਡਵਾਂਸ ਹੋ ਗਈ, ਪੜ੍ਹੀ ਲਿਖੀ ਹੋ ਗਈ, ਜਿਹੜੇ ਅਜੇ ਵੀ ਕਹਿੰਦੇ ਕਿ ਬੱਚੀ ਨੇ ਖਾਸ ਕਰਕੇ ਇਹੋ ਜਿਹੀ ਫੀਲਡ 'ਚ ਨਹੀਂ ਜਾਣਾ, ਐਕਟਿੰਗ ਦੀ ਫੀਲਡ 'ਚ ਨਹੀਂ ਜਾਣਾ ਜਾਂ ਮਾਡਲਿੰਗ ਦੀ ਫੀਲਡ 'ਚ ਜਾਣਾ, ਉਹਨੂੰ ਬੁਰਾ ਸਮਝਦੇ ਆ, ਬੁਰੀ ਨਜ਼ਰ ਨਾਲ ਵੇਖਦੇ ਆ।
ਜੀ। ਜੀ।
ਅੱਜ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋਇਆ ਅਤੇ ਉਹਨਾਂ ਮਾਂ-ਬਾਪ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਉਹ ਮਾਂ ਪਿਓ ਨੂੰ ਮੈਂ ਮੈਸੇਜ, ਮੈਨੂੰ ਸਮਝ ਲੱਗਦੀ ਕਿ ਮੈਂ ਉਸ ਮਾਂ ਪਿਓ ਨੂੰ ਮੈਸੇਜ ਕੀ ਦੇਵਾਂ। ਦੁਨੀਆ ਜਿਹੜੀ ਨਾ ਉਹ ਤੁਹਾਨੂੰ ਪਤਾ ਅੱਜ ਕੱਲ੍ਹ ਖਰਾਬ ਵੀ ਆ ਅਤੇ ਸਹੀ ਵੀ ਆ। ਹੁਣ ਪਿੱਛੇ ਜੇ ਸੀ ਇੱਕ ਬੇਟੀ ਜਿਹੜੀ ਡਾਕਟਰ ਬੇਟੀ, ਉਹਨੂੰ ਵੇਖ ਕੇ ਤਾਂ ਹਰ ਇੱਕ ਦਾ ਰੋਣ ਨਿਕਲਦਾ ਸੀ ਕਿ ਉਹ ਮਾਡਲਿੰਗ ਥੋੜ੍ਹੀ ਸੀ, ਉਹ ਡਾਂਸਰ ਥੋੜ੍ਹੀ ਸੀਗੀ, ਉਹ ਇੱਕ ਵਧੀਆ ਪਦਵੀ 'ਤੇ ਵਧੀਆ ਸੋਚ, ਵਧੀਆ ਤਰੀਕੇ ਨਾਲ ਪੜ੍ਹਾਈ ਕਰਦੀ ਸੀ। ਦੁਨੀਆ ਦੀ ਨਿਗਾਹ, ਦੁਨੀਆ ਦੀ ਸੋਚ ਕੋਈ ਨਹੀਂ ਬਦਲ ਸਕਦਾ। ਇੱਕ ਪੇਰੈਂਟਸ ਹੀ ਆ ਜਿਹੜੇ ਆਪਣੇ ਬੱਚਿਆਂ ਦੀ ਸੋਚ ਬਦਲ ਸਕਦੇ ਆ, ਬੱਚਿਆਂ ਨੂੰ ਅੱਗੇ ਲਿਆ ਸਕਦੇ ਆ। ਕੰਮ ਕੋਈ ਨਹੀਂ ਛੋਟਾ ਵੱਡਾ ਹੁੰਦਾ। ਮੰਨ ਲਓ ਕਿ ਉਹਨੂੰ ਮੋਡਲਿੰਗ ਦਾ ਸ਼ੌਂਕ ਆ, ਮੋਡਲਿੰਗ ਦੇ ਵਿੱਚ ਤੁਸੀਂ ਜਾ ਕੇ ਦੇਖੋ ਕਿ ਕਿੰਨਾ ਉੱਚਾ ਬੱਚੇ ਗਏ ਆ, ਕਿ ਹਰ ਇੱਕ ਕੋਈ ਨਾਮ ਕਮਾਉਂਦਾ ਪਿਆ। ਹੁਣ ਮੰਨ ਲਓ ਕਿ ਇਹਨੂੰ ਮੌਲੀ ਨੂੰ ਇੱਕ ਮੈਸੇਜ ਆਇਆ ਵਾ, ਸੁਸ਼ਮੀਤਾ ਸੈਨ ਮੈਮ ਆ, ਐਕਟਰ, ਹਾਂਜੀ, ਉਹ ਐਕਟਰ ਆ।
ਮਿਸ ਯੂਨੀਵਰਸ।
ਉਹਨਾਂ ਨੇ ਨਾ ਇਹਨਾਂ ਨੂੰ ਮੈਸੇਜ ਕੀਤਾ ਵਾ। ਮੈਂ ਉਹਨਾਂ ਨੂੰ ਕੋਈ ਨੰਬਰ ਨਹੀਂ ਦਿੱਤਾ, ਨਾ ਮੈਨੂੰ ਕੋਈ ਉਹਨਾਂ ਦੀ ਸੋਚ ਆ, ਨਾ ਪਤਾ ਵਾ। ਇਹ ਤਾਂ ਮਹਾਮਾਈ ਦੀ ਦਾਤੀ ਦੀ ਇੱਕ ਗੋਡ ਗਿਫਟ ਆ ਕਿ ਉਹਨੂੰ ਉਹਨਾਂ ਦਾ ਮੈਸੇਜ ਆਇਆ ਵਾ ਕਿ ਤੁਸੀਂ ਮਤਲਬ ਕਿ ਦੋ ਹਜ਼ਾਰ ਪੱਚੀ 'ਚ ਇਹਨੂੰ ਲਿਆ ਸਕਦੇ ਹੋ, ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਜੇ ਕਰਾ ਸਕਦੇ ਹੋ ਤੇ ਦੋ ਹਜ਼ਾਰ ਛੱਬੀ 'ਚ ਇਹ ਬੇਟੀ ਬਾਹਰ ਜਾਏਗੀ, ਲੰਡਨ, ਦੁਬਈ ਤੇ ਮਸਕਟ। ਤੇ ਜੇ ਮੈਂ ਉਹਨਾਂ ਵਗਰੀ, ਉਹਨਾਂ ਮਾਂ ਪਿਓ ਵਗਰੀ ਸੋਚ ਰੱਖਾਂਗੀ ਤੇ ਮੈਂ ਵੀ ਆਪਣੇ ਬੇਟੇ ਨੂੰ ਨਹੀਂ ਲਿਜਾ ਸਕਦੀ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਇਹ ਬੇਨਤੀ ਆ ਕਿ ਬੱਚਾ ਚਾਹੇ ਉਹ ਕੁੜੀ ਚਾਹੇ ਮੁੰਡਾ, ਫਰਕ ਤਾਂ ਕੋਈ ਨਹੀਂ ਕਰਦਾ, ਪਰ ਕੁਝ ਕੁਛ ਲੋਕ ਇੱਦਾਂ ਦੇ ਵੀ ਕਿ ਜਿਨ੍ਹਾਂ ਨੂੰ ਮੁੰਡੇ ਹੀ ਚਾਹੀਦੇ ਆ। ਸੋਚ ਬਦਲੋ ਤੇ ਬੱਚੇ ਦੀ ਸੋਚ ਨੂੰ ਅੱਗੇ ਜਾਣ ਦਿਓ। ਸਿਰਫ ਪੜ੍ਹਾਈ ਦੇ ਸਿਰ 'ਤੇ ਨਾ ਰੱਖੋ। ਨਾਮ ਪੜ੍ਹਾਈਆਂ ਨੇ ਵੀ ਕਰਨਾ ਤੇ ਨਾਮ ਆਪਣੀ ਬੱਚੇ ਦੀ ਖਵਾਇਸ਼ ਨੇ ਕਰਨਾ, ਤੇ ਬੱਚੇ ਦੀ ਖਵਾਇਸ਼ ਨੂੰ ਜਿੱਤਣ ਦਿਓ।
ਤੇ ਇਹ ਸੀ ਜੀ ਮੌਲੀ ਚੀਮਾ ਦੇ ਮਦਰ ਰੇਖਾ ਚੀਮਾ ਜੀ, ਬੜੇ ਵਧੀਆ ਵਿਚਾਰ ਉਹਨਾਂ ਪੇਸ਼ ਕੀਤੇ ਆ। ਗੁਰਦਾਸ ਮਾਨ ਦਾ ਗੀਤ ਮੈਨੂੰ ਯਾਦ ਆ ਰਿਹਾ ਹੈ, ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਬਾਹਰੋਂ ਕੀ ਖੱਟਣਗੇ ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਉਹਨਾਂ ਨੇ ਕਿਹਾ ਕਿ ਸਮਾਜ ਨੂੰ ਬਦਲਣਾ ਹੈ, ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਬਦਲਣਾ ਚਾਹੀਦਾ, ਧੀਆਂ ਪੁੱਤਰਾਂ 'ਚ ਫਰਕ ਕਰਨਾ ਬੰਦ ਕਰੀਏ ਤਾਂ ਕਿ ਇਹੋ ਜਿਹੀਆਂ ਧੀਆਂ ਜਿਹੜੀਆਂ ਹੋਰ ਮੁਕਾਮ ਹਾਸਲ ਕਰਨ। ਵੇਖਦੇ ਰਹੋ Parshawan channel. Pride of India ਦੋ ਹਜ਼ਾਰ ਚੌਵੀ ਫਸਟ ਪ੍ਰਾਈਜ਼ ਜਿੱਤਿਆ ਮੌਲੀ ਚੀਮਾ ਸਾਡੇ ਨਾਲ ਮੌਜੂਦ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਛੋਟੀ ਜਿਹੀ ਉਮਰ ਹੈ, ਪਿਆਰੀਆਂ ਜਿਹੀਆਂ ਗੱਲਾਂ ਕਰਦੀ ਹੈ। ਸਤਿ ਸ਼੍ਰੀ ਅਕਾਲ ਪੁੱਤਰ ਜੀ।
ਸਤਿ ਸ਼੍ਰੀ ਅਕਾਲ।
ਕਿੱਥੇ ਰਹਿੰਦੇ ਹੋ, ਕਿਹੜੇ ਸਕੂਲ ਪੜ੍ਹਦੇ ਹੋ?
ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੈਂ ਪੜ੍ਹਦੀ ਹਾਂ Government Primary Smart School, branch number five.
ਤੁਸੀਂ ਜਿਹੜਾ ਪ੍ਰਾਈਜ਼ ਜਿੱਤਿਆ, ਬੜਾ ਪਿਆਰਾ ਕਰਾਊਨ ਤੁਹਾਡੇ ਲੱਗ ਰਿਹਾ ਹੈ, ਤੇ ਇਹ ਜਿੱਤ ਕੇ ਕਿੱਥੋਂ ਲਿਆਏ ਹੋ ਤੇ ਕਿਹੜਾ ਕੰਪੀਟੀਸ਼ਨ ਸੀ?
ਦਿੱਲੀ 'ਚੋਂ ਜਿੱਤ ਕੇ ਲੈ ਆਈ ਹਾਂ, ਰੈਡਿਸ਼ ਬਲੂ ਹੋਟਲ 'ਚੋਂ।
ਕਾਹਦਾ ਕੰਪੀਟੀਸ਼ਨ ਹੋਇਆ ਪੁੱਤਰ?
ਮਾਡਲਿੰਗ ਦਾ।
ਮਾਡਲਿੰਗ ਦਾ। ਤੇ ਮਾਡਲਿੰਗ ਦਾ ਸ਼ੌਂਕ ਤੁਹਾਨੂੰ ਕਦੋਂ ਪਿਆ? ਅਜੇ ਵੀ ਤੁਸੀਂ ਛੋਟੇ ਹੋ, ਬੱਚੇ ਹੋ, ਕਿੰਨੀ ਉਮਰ 'ਚ ਸ਼ੁਰੂ ਕੀਤੀ ਮਾਡਲਿੰਗ ਤੇ ਕਿਹਨੂੰ ਵੇਖ ਕੇ ਸ਼ੁਰੂ ਕੀਤੀ?
ਮੈਂ ਜਦੋਂ ਇੱਕ ਸਾਲ ਤਿੰਨ ਸਾਲ ਦੀ ਸੀ, ਉਦੋਂ ਮੈਂ ਇੱਕ ਸ਼ੋਅ 'ਚ ਗਈ ਸੀ ਕਿ ਉੱਥੇ ਨਾ ਕੁਝ ਕੁੜੀਆਂ ਮਾਡਲਿੰਗ ਕਰਨ ਦੀਆਂ ਸੀ। ਮੈਨੂੰ ਵੀ ਸ਼ੌਂਕ ਹੋਇਆ ਕਿ ਮੈਂ ਵੀ ਮਾਡਲਿੰਗ ਕਰਦੀ ਹਾਂ, ਕਰਨਾ ਚਾਹੁੰਦੀ ਹਾਂ। ਮੈਂ ਉਹਨਾਂ ਵੱਲ ਵੇਖ ਕੇ ਮਾਡਲਿੰਗ ਸ਼ੁਰੂ ਕਰਤੀ।
ਬੱਚੇ, ਤੁਹਾਡੀ ਸੱਤ ਅੱਠ ਸਾਲ ਏਜ ਹੈ, ਬੱਚਿਆਂ ਨੂੰ ਤਾਂ ਉੱਦਾਂ ਤੁਰਨਾ ਨਹੀਂ ਆਉਂਦਾ, ਗਲੀਆਂ 'ਚ ਵੇਖਿਆ ਕਿ ਬੱਚੇ ਟੇਢੇ ਮੇਢੇ ਤੁਰਦੇ ਆ, ਤੇ ਮਾਡਲਿੰਗ ਤੇ ਇੱਕ ਬੜੀ ਟਫ, ਉੱਥੇ ਤੋਰ ਵੀ ਵੇਖਦੇ ਆ, ਉੱਥੇ ਫੇਸ ਵੀ ਵੇਖਦੇ ਆ, ਉੱਥੇ ਬਹਿਣਾ ਖਲੋਣਾ ਵੀ ਦੇਖਦੇ ਆ, ਉੱਥੇ ਬੋਲੀ ਵੀ ਦੇਖਦੇ ਆ, ਫਿਰ ਕਿੰਨੀ ਕੁ ਔਖੀ ਲੱਗਦੀ ਹੈ ਫੀਲਡ?
ਬਹੁਤ ਸੌਖੀ ਹੈ, ਤਾਂ ਕੁਛ ਨਹੀਂ ਔਖਾ ਇਹਦੇ 'ਚ, ਬਸ ਲੈਗ ਕਰੋਸ ਕਰਕੇ ਚੱਲਣਾ ਹੈ।
ਜਿਹੜੇ ਪਿਆਰੇ ਪਿਆਰੇ ਬੱਚੇ ਵੇਖ ਰਹੇ ਆ, ਥੋੜ੍ਹਾ ਟਿਪਸ ਦੱਸੋ, ਮਾਡਲਿੰਗ 'ਚ ਕੀ ਕਰਨਾ ਪੈਂਦਾ?
ਮਾਡਲਿੰਗ 'ਚ ਅੱਛਾ ਬੋਲਣਾ ਪੈਂਦਾ ਹੈ, ਬਹੁਤ ਸਾਰੀ ਸਟੱਡੀ ਵੀ ਕਰਨੀ ਪੈਂਦੀ ਹੈ ਅਤੇ ਨਾ ਲੈਗ ਕਰੋਸ ਕਰਕੇ ਬੜੀ ਸਾਵਧਾਨੀ ਨਾਲ ਚੱਲਣਾ ਪੈਂਦਾ ਜੇ ਹੀਲ ਪਾਈ ਹੈ ਤਾਂ।
ਅੱਜ ਕੱਲ੍ਹ ਦੇ ਬੱਚੇ ਫਾਸਟ ਫੂਡ ਬਹੁਤ ਖਾਂਦੇ ਆ, ਬਰਗਰ, ਨੂਡਲ, ਪੀਜ਼ਾ, ਡੋਸੇ, ਫਿਰ ਕਿੰਨਾ ਕੁ ਅਵੋਇਡ ਕਰਦੇ ਹੋ ਕਿ ਜਾਂ ਰੱਜ ਕੇ ਖੂਬ ਖਾਂਦੇ ਹੋ?
ਮੈਂ ਤਾਂ ਖੂਬ ਖਾਂਦੀ ਹਾਂ, ਮੈਨੂੰ ਨਹੀਂ ਕੋਈ ਡਰ ਕਿਸੇ ਦਾ।
ਕੋਈ ਡਰ ਨਹੀਂ ਲੱਗਦਾ ਕਿ ਮਾਡਲਿੰਗ ਕਰਨੀ, ਸੁਸ਼ਮਿਤਾ ਸੇਨ ਨੂੰ ਤੁਸੀਂ ਮਿਲਣਾ ਕੱਲ੍ਹ ਨੂੰ, ਉਹ ਮਾਡਲਿੰਗ ਕਰਦੇ ਆ, ਸਭ ਕੁਝ ਦੇਖਦੇ ਆ, ਸਰੀਰ ਦੇਖਦੇ ਆ, ਕੱਲ੍ਹ ਨੂੰ ਲੱਗਦਾ ਨਹੀਂ ਕਿ ਮੋਟੀ ਹੋ ਜਾਏਗੀ ਮੋਲੀ, ਸਾਰੇ ਮੋਟੀ ਮੋਟੀ ਫਿਰ ਕਹਿਣਗੇ ਬਰਗਰ ਖਾਂਦੇ ਹੋ?
ਮੈਂ ਮੋਟੀ ਨਹੀਂ, ਮੈਂ ਦਿਨ 'ਚ ਅ- ਅੱਧਾ ਹਫ਼ਤਾ ਮੈਂ ਫਾਸਟ ਫੂਡ ਖਾਂਦੀ ਹਾਂ, ਅੱਧਾ ਹਫ਼ਤਾ ਸੈਲਡ ਬਸ।
ਇੰਨਾ ਕੌਨਫੀਡੈਂਸ ਕਿੱਦਾਂ ਮਿਲਿਆ? ਮੰਮੀ ਵਾਲੇ ਵੇਖਦੇ ਹੋ, ਕਿਹਦੇ ਵਾਲੇ ਵੇਖਦੇ ਹੋ, ਕਿ ਜਾਂ ਟੀ ਵੀ 'ਤੇ ਕਿਸੇ ਐਕਟਰ ਨੂੰ ਫੋਲੋ ਕਰਦੇ ਹੋ, ਐਕਟਰਸ ਨੂੰ ਫੋਲੋ ਕਰਦੇ ਹੋ? ਇੰਨਾ ਕੌਨਫੀਡੈਂਸ ਤੁਹਾਡੀਆਂ ਗੱਲਾਂ 'ਚ ਆਇਆ, ਕਿਹਨੂੰ ਵੇਖ ਕੇ ਆ ਰਿਹਾ?
ਕਿਸੇ ਨੂੰ ਨਹੀਂ, ਮੈਨੂੰ ਖੁਦ ਦਾ ਉੱਥੋਂ ਹੀ ਸ਼ੌਂਕ ਪੈ ਗਿਆ ਜਿੱਥੋਂ ਦਾ ਮੈਂ ਸ਼ੋਅ 'ਚ ਗਈ ਸੀ।
ਅੱਛਾ, ਹੁਣ ਤੁਸੀਂ ਲਾਈਫ 'ਚ ਅੱਗੇ ਕੀ ਬਣਨਾ ਚਾਹੁੰਦੇ ਹੋ, ਕਿਸ ਫੀਲਡ 'ਚ ਜਾਣਾ ਚਾਹੁੰਦੇ ਹੋ? ਕਿਉਂਕਿ ਸਟੱਡੀ ਵੀ ਨਾਲ ਨਾਲ ਕਰਨੀ ਜ਼ਰੂਰੀ ਹੈ, ਸਟੱਡੀ ਦਾ ਵੀ ਜ਼ਮਾਨਾ ਹੈ, ਮਾਡਲਿੰਗ ਵੀ ਕਰਨੀ ਹੈ ਮੌਲੀ ਨੇ, ਅਤੇ ਫਿਰ ਅੱਗੇ ਹੁਣ ਫੀਲਡ 'ਚ ਕੀ ਤੁਸੀਂ ਬਣਨਾ ਚਾਹੁੰਦੇ ਹੋ ਫਿਊਚਰ ਵਿੱਚ?
ਮੈਂ ਫਿਊਚਰ 'ਚ ਮਾਡਲ ਬਣਨਾ ਚਾਹੁੰਦੀ ਹਾਂ।
ਫਿਰ ਜਦੋਂ ਤੁਸੀਂ ਜਿੱਤੇ ਹੋ, ਜਿੱਤ ਕੇ ਆਏ ਹੋ, ਫਿਰ ਕਿੱਦਾਂ ਦੀ ਪਾਰਟੀ ਹੋਈ, ਮੂੰਹ ਮਿੱਠਾ ਕਰਵਾਇਆ ਗਿਆ, ਫਿਰ ਕਿਹੜੀ ਡਿਸ਼ ਤੁਸੀਂ ਖਾਧੀ, ਪਸੰਦ ਕੀ ਆਇਆ ਤੁਹਾਨੂੰ, ਕੀ ਮੰਮਾ ਨੇ ਬਣਾਇਆ ਸਪੈਸ਼ਲ ਘਰ ਜਾਂ ਬਾਹਰੋਂ ਮੰਗਾਇਆ, ਅਤੇ ਫਿਰ ਉਹ ਤੁਸੀਂ ਰੱਜ ਕੇ ਖਾਧਾ?
ਕੁਛ ਨਹੀਂ, ਬਸ ਮੇਰੇ ਪੁਰਾਣੇ ਘਰ ਮੇਰਾ welcome ਕੀਤਾ ਗਿਆ ਸੀ, ਔਰ ਕੁਛ ਨਹੀਂ, ਮੰਮਾ ਨੇ ਬਣਾ ਕੇ ਖਵਾਇਆ।
ਤੁਹਾਡੇ ਛੋਟੇ ਛੋਟੇ ਫਰੈਂਡ ਆਏ ਸੀ ਜਦੋਂ ਜਿੱਤੇ ਤੁਸੀਂ?
ਕੱਲ੍ਹ ਆਉਣਗੇ।
ਕੱਲ੍ਹ ਆਉਣਗੇ? ਕੌਣ ਕੌਣ ਆ ਰਿਹਾ?
ਅਨੀਤਾ, ਮਹਿਕ, ਪ੍ਰਿਆ ਅਤੇ ਤ੍ਰਿਸ਼ਾ ਆਉਣਗੇ।
ਤੁਹਾਡੇ ਫਰੈਂਡ ਜਿਹੜੇ ਹੈ ਉਹ ਵੀ ਮਾਡਲਿੰਗ ਜੁਆਇਨ ਕਰਦੇ ਆ ਜਾਂ ਪੜ੍ਹਦੇ ਆ ਜਾਂ ਕੋਈ ਸਪੋਰਟਸ ਕਰਦੇ ਆ?
ਉਹ ਪੜ੍ਹਦੇ ਹੈ।
ਅਤੇ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਰਾਹੀਂ ਉਹਨਾਂ ਫਰੈਂਡਸ ਨੂੰ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ, ਅਗਰ ਜੇ ਉਹ ਦੇਖ ਰਹੇ ਆ, ਉਹਨਾਂ ਵਿੱਚੋਂ ਅਨੀਤਾ ਸਭ ਤੋਂ ਅਕੜੂ ਲੜਕੀ ਹੈ।
ਅਕੜੂ ਹੈ, ਅੱਛਾ, ਤੇ ਪਿਆਰਾ ਕੌਣ ਹੈ?
ਮਹਿਕ।
ਮਹਿਕ। ਤੋ ਇਹ ਸੀ ਜੀ ਬੜੀਆਂ ਪਿਆਰੀਆਂ ਗੱਲਾਂ, ਕਿਉਂਕਿ ਬੱਚੇ ਕਹਿੰਦੇ ਪਰਮਾਤਮਾ ਦਾ ਰੂਪ ਹੁੰਦੇ ਆ ਔਰ ਗੋਡ ਗਿਫਟ ਹੈ ਜੀ ਇਹ ਮੌਲੀ ਚੀਮਾ ਨੂੰ ਗੋਡ ਗਿਫਟ ਹੈ। ਪਰਿਵਾਰ ਵੱਲੋਂ ਵੀ ਇਹ ਕਿਹਾ ਗਿਆ ਕਿ ਕਿਸੇ ਕੋਲੋਂ ਇਸ ਨੇ ਸਿੱਖਿਆ ਨਹੀਂ ਹੈ, ਸਿਰਫ ਇਹ ਦੇਖ ਦੇਖ ਕੇ ਅਦਰ ਬੱਚਿਆਂ ਨੂੰ ਜਾਂ ਹੋਰ ਐਕਟਰਸ ਨੂੰ ਦੇਖ ਦੇਖ ਕੇ ਇਹਨੂੰ ਸ਼ੌਂਕ ਪਿਆ, ਅੱਜ ਇਹ ਮੁਕਾਮ ਹਾਸਲ ਕੀਤਾ ਹੈ। ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜ਼ਿੰਦਗੀ 'ਚ ਹੋਰ ਤਰੱਕੀਆਂ ਕਰੇ। ਵੇਖਦੇ ਰਹੋ Parshawan ਚੈਨਲ।